ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ? ਉਮੀਦ ਆ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਾਂ ਗੱਲ ਕਰਨੀ ਆ ਇਨਵੈਸਟਮੈਂਟ, ਠੀਕ ਹੈ ਜੀ, SIP, ETF ਤੇ Bonds ਫੰਡ ਬਾਰੇ, ਠੀਕ ਹੈ ਜੀ। ਇਨਵੈਸਟਮੈਂਟ ਕੀ ਹੁੰਦੀ ਆ, ਆਪਾਂ ਅੱਜ ਗੱਲ ਕੀਤੀ ਆ। ਤੇ ਆਪਾਂ ਪਿਛਲੀ ਵੀਡੀਓ 'ਚ ਦੱਸਿਆ ਗਿਆ ਸੀ ਇਨਵੈਸਟਮੈਂਟ ਕੀ ਆ, ਠੀਕ ਹੈ ਜੀ। ਇਨਵੈਸਟਮੈਂਟ ਕੀ ਆ, ਠੀਕ ਹੈ ਜੀ। ਇਹ ਸ਼ੇਅਰ ਮਾਰਕੀਟ ਵਿੱਚ ਕਿੰਨੇ ਤਰ੍ਹਾਂ ਦੀ ਹੁੰਦੀ ਆ? ਪੰਜ ਤਰ੍ਹਾਂ ਦੀ ਹੁੰਦੀ ਆ, ਠੀਕ ਹੈ ਜੀ। ਜਿਨ੍ਹਾਂ ਵਿੱਚੋਂ ਆਪਾਂ ਦੋ ਟੌਪਿਕ ਰਿਕਵਰ ਕਰ ਲਏ ਸੀ, ਆਪਣੇ ਤਿੰਨ ਰਹਿ ਗਏ ਸੀ, ਠੀਕ ਹੈ ਜੀ। ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਵੀਡੀਓ ਜੇ ਵਧੀਆ ਲੱਗੀ, Like ਤੇ ਚੈਨਲ ਕਰ ਲਿਓ ਆਪਣਾ ਸਬਸਕ੍ਰਾਈਬ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ, ਠੀਕ ਹੈ ਜੀ। ਆਜੋ ਆਪਾਂ ਗੱਲ ਕਰਦੇ ਹਾਂ ਇਨਵੈਸਟਮੈਂਟ। ਇਹ ਪੰਜ ਤਰ੍ਹਾਂ ਦੀ ਹੁੰਦੀ ਹੈ, ਠੀਕ ਹੈ ਜੀ। ਪਹਿਲੀ ਸ਼ੇਅਰ ਸਟਾਕ, ਠੀਕ ਹੈ ਜੀ, ਸ਼ੇਅਰ ਤੇ ਸਟਾਕ ਇਨਵੈਸਟਮੈਂਟ, ਠੀਕ ਹੈ ਜੀ, ਸਟਾਕ ਦੇ ਵਿੱਚ ਹੁੰਦੀ ਆ। ਤੇ ਦੂਜੀ ਆਪਣੀ ਮਿਊਚੁਅਲ, ਠੀਕ ਹੈ ਜੀ, ਮਿਊਚੁਅਲ ਫੰਡ, ਠੀਕ ਹੈ ਜੀ। ਤੇ ਤੀਜੀ ਆਪਣੀ ਹੁੰਦੀ ਹੈ ਜੀ SIP, ਤੇ ਚੌਥੀ ਆਪਣੀ ਹੁੰਦੀ ਹੈ ਜੀ ETF, ਤੇ ਪੰਜਵੀਂ ਆਪਣੀ ਹੁੰਦੀ ਹੈ ਜੀ Bonds, ਠੀਕ ਹੈ ਜੀ, ਫੰਡ, ਠੀਕ ਹੈ ਜੀ। ਤੇ ਜਿਨ੍ਹਾਂ ਵਿੱਚੋਂ ਆਪਾਂ ਪਹਿਲੀਆਂ ਦੋ ਕਵਰ ਕਰ ਲਈਆਂ ਸੀ, ਜੇ ਕਿਸੇ ਨੇ ਉਹ ਵੀਡੀਓ ਨਹੀਂ ਦੇਖੀ ਤਾਂ ਪਹਿਲਾਂ ਪਹਿਲਾਂ ਵਾਲੀ ਵੀਡੀਓ ਦੇਖੋ, ਤਾਂ ਜੋ ਆਪਾਂ ਨੂੰ ਸਾਰੀ ਸਮਝ ਆ ਸਕੇ, ਠੀਕ ਹੈ ਜੀ। ਅੱਜ ਆਪਾਂ ਗੱਲ ਕਰਾਂਗੇ SIP ਬਾਰੇ, ਠੀਕ ਹੈ ਜੀ। SIP ਕੀ ਹੁੰਦੀ ਆ, ਠੀਕ ਹੈ ਜੀ, SIP ਬਾਰੇ। ਤੇ ਇਹ SIP ਦਾ ਆਪਾਂ ਇਹਨੂੰ SIP ਕਹਿੰਦੇ ਆ, ਠੀਕ ਹੈ ਜੀ। ਜਿਵੇਂ ਆਪਾਂ ਲਾ ਲਓ ਕੋਈ ਕਿਸੇ ਵੀ ਚੀਜ਼ 'ਚ ਲਾ ਲਓ, ਜਿਵੇਂ ਆਪਾਂ ਡਾਕ ਘਰ ਆਪਣਾ ਅਕਾਊਂਟ ਖੁਲ੍ਹਾਉਂਦੇ, ਖਾਤਾ ਖੁਲ੍ਹਾਉਂਦੇ ਹਾਂ, ਉਹਦੇ ਵਿੱਚ ਹਰ ਮਹੀਨੇ ਇੱਕ ਫਿਕਸ ਫੰਡ, ਮਤਲਬ ਲਾ ਲਓ ਫਿਕਸ ਅਮਾਊਂਟ ਆ, ਉਹ ਜਮ੍ਹਾਂ ਕਰਾਉਂਦੇ ਹਾਂ। ਜਿਵੇਂ ਲਾ ਲਓ ਆਪਣੀ ਇੰਸਟਾਲਮੈਂਟ ਕਿਸ਼ਤ ਜਾਂਦੀ ਆ ਹਰੇਕ 10 ਤਰੀਕ ਨੂੰ ਜਾਂ 15 ਨੂੰ, ਜੋ ਵੀ ਆਪਣੀ ਇੰਸਟਾਲਮੈਂਟ ਦੀ ਡੇਟ, ਡਿਊ ਡੇਟ ਆ, ਉਹਦੇ ਵਿੱਚ ਆਪਣੀ ਕਿਸ਼ਤ ਕੱਟੀ ਜਾਂਦੀ ਆ। ਇਸ ਤਰ੍ਹਾਂ ਹੀ SIP ਆ, ਹਰ ਮੰਥ ਇੱਕ ਫਿਕਸ ਡੇਟ 'ਤੇ ਆਪਾਂ ਕਿਸੇ ਕੰਪਨੀ ਦੇ ਵਿੱਚ ਇਨਵੈਸਟ ਕਰਨਾ, ਉਹਨੂੰ ਕਹਿੰਦੇ ਆ SIP, ਠੀਕ ਆ ਜੀ। ਵੀ ਥੋੜ੍ਹਾ ਹਰ ਲਾ ਲਓ, ਇਹਨੂੰ ਆਪਾਂ ਕਹਿੰਦੇ ਹਾਂ ਹਰ ਮਹੀਨੇ ਥੋੜ੍ਹਾ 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 ਥੋੜ੍ਹਾ, ਵੀ ਇਹਨੂੰ ਕਹਿ ਸਕਦੇ ਹਰ ਮਹੀਨੇ ਥੋੜ੍ਹਾ ਥੋੜ੍ਹਾ ਵੀ ਘੱਟ ਤੋਂ ਘੱਟ ਹੈ ਨਾ, ਜਿੰਨਾ ਵੀ ਆਪਣਾ ਸਰਦਾ ਨਾ, ਥੋੜ੍ਹਾ ਥੋੜ੍ਹਾ ਪੈਸਾ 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 ਮਿਊਚੁਅਲ ਫੰਡ ਵਿੱਚ ਲਾਉਣਾ, ਇਨਵੈਸਟ ਕਰਨਾ, ਠੀਕ ਹੈ ਜੀ। ਜਿਵੇਂ ਪਹਿਲੀ ਵੀਡੀਓ 'ਚ ਆਪਾਂ ਦੱਸਿਆ ਸੀ, ਮਿਊਚੁਅਲ ਫੰਡ ਵਿੱਚ ਆਪਾਂ ਇੱਕ ਇਕੱਠੀ ਪੈਸਾ ਇਨਵੈਸਟ ਕਰ ਦਿੰਦੇ ਹਾਂ, ਠੀਕ ਹੈ ਜੀ, 15-20 ਸਾਲਾਂ ਲਈ, ਠੀਕ ਹੈ ਜੀ। ਇਹਦੇ ਵਿੱਚ ਐਂ ਹੁੰਦਾ ਵਾ, ਜਿਵੇਂ ਆਪਣਾ ਥੋੜ੍ਹਾ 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 ਪੈਸਾ ਲਾਉਣਾ, ਵੀ ਆਪਾਂ ਸੋਚ ਲਿਆ ਵੀ ਆਪਣੇ ਕੋਲ ਲਾ ਲਓ ਆਪਣੀ ਸੈਲਰੀ 20,000 ਆ, 20,000 ਆ, ਠੀਕ ਹੈ ਜੀ, ਜਿਹਦੇ ਵਿੱਚੋਂ ਆਪਣੇ ਘਰੇਲੂ ਖਰਚੇ ਖੁਰਚੇ ਲਾ ਕੇ, ਸਾਰਾ ਖਰਚੇ ਲਾ ਕੇ ਆਪਣਾ 17,000 ਰੁਪਈਆ ਖਰਚ ਹੋ ਸਕਦਾ ਅਤੇ ਆਪਣੇ ਕੋਲ 3,000 ਰੁਪਈਆ ਬਚ ਗਿਆ। ਇਹਨੂੰ ਆਪਾਂ SIP 'ਚ ਹਰ ਮੰਥ ਇਨਵੈਸਟ ਕਰਤਾ। ਇਹਦੇ ਰਿਟਰਨ ਬਹੁਤ ਹੀ ਜ਼ਿਆਦਾ ਵਧੀਆ ਨੇ, ਠੀਕ ਹੈ ਜੀ। ਹਰ ਮਹੀਨੇ ਥੋੜ੍ਹਾ ਥੋੜ੍ਹਾ ਆਪਣੇ ਅਮਾਊਂਟ 'ਚੋਂ ਥੋੜ੍ਹਾ ਥੋੜ੍ਹਾ ਪੈਸਾ ਇਨਵੈਸਟ ਕਰਨਾ, ਇਹਨੂੰ ਕਹਿੰਦੇ ਨੇ ਇਨਵੈਸਟਮੈਂਟ SIP, ਠੀਕ ਹੈ ਜੀ। ਇਹ ਵੀ ਸੇਮ ਮਿਊਚੁਅਲ ਫੰਡ ਵਾਂਗੂ ਹੀ ਕੰਮ ਕਰਦੀ ਹੈ, ਠੀਕ ਹੈ ਜੀ। ਆਪਾਂ ਹਰ ਮਹੀਨੇ ਥੋੜ੍ਹਾ ਥੋੜ੍ਹਾ ਪੈਸਾ ਇਨਵੈਸਟ ਕਰਨਾ, ਇਹਨੂੰ ਇੱਦਾਂ ਕਹਿ ਸਕਦੇ ਹਾਂ ਸੌਖੀ ਭਾਸ਼ਾ, ਠੀਕ ਹੈ ਜੀ। ਅਤੇ ਨੰਬਰ 2 'ਤੇ ਹੈਗਾ ਆਪਣਾ ETF। Number 2 'ਤੇ ਆਪਣਾ ਹੈਗਾ ਜੀ ETF। ਇਹ ਕੀ ਹੁੰਦਾ? Exchange trade fund, exchange trade fund, ਠੀਕ ਹੈ ਜੀ। ਇਹਦੇ ਬਾਰੇ ਆਪਾਂ ਜਾਣਦੇ ਹਾਂ। ਐਕਸਚੇਂਜ ਟਰੇਡ ਫੰਡ ਇਹਨੂੰ ਕਹਿੰਦੇ ਨੇ ਐਕਸਚੇਂਜ ਟਰੇਡ ਫੰਡ, ਠੀਕ ਹੈ ਜੀ। ਫੰਡ ਇਹਨੂੰ ਕਹਿੰਦੇ ਆ ਐਕਸਚੇਂਜ ਟਰੇਡ ਫੰਡ, ਠੀਕ ਹੈ ਜੀ। ਇਹ ਜ਼ਿਆਦਾਤਰ index Nifty, Sensex, Nifty ਅਤੇ ਸੈਂਸੈਕਸ ਵਰਗੀਆਂ ਕੰਪਨੀਆਂ 'ਚ ਆਪਣਾ ਇਨਵੈਸਟ ਹੁੰਦਾ, ਠੀਕ ਹੈ ਜੀ। ਇਹਦੇ ਵਿੱਚ ਇਹ ਹੈਗਾ exchange trade fund, index Nifty, Sensex ਵਰਗੀਆਂ ਕੰਪਨੀਆਂ 'ਚ ਆਪਣਾ ਪੈਸਾ ਜਿਹੜਾ ਇਨਵੈਸਟ ਹੁੰਦਾ ਵਾ, ਠੀਕ ਹੈ ਜੀ। ਅਤੇ ਨੰਬਰ 3 'ਤੇ ਹੈਗਾ ਆਪਣਾ, ਠੀਕ ਹੈ ਜੀ, Bonds.
Bonds fund, ਠੀਕ ਹੈ ਜੀ। ਇਹ ਆਪਾਂ ਲਾ ਲਓ ਸਰਕਾਰੀ, ਗੌਰਮੈਂਟ, ਸਰਕਾਰੀ ਟੋਪ ਕੰਪਨੀਆਂ ਲਾ ਲਓ, ਟੋਪ ਕੰਪਨੀਆਂ ਵਰਲਡ ਦੀਆਂ, ਠੀਕ ਹੈ ਜੀ। ਟੋਪ ਕੰਪਨੀਆਂ ਵਿੱਚ ਆਪਾਂ ਇਹਨੂੰ ਪੈਸੇ ਨੂੰ ਇਨਵੈਸਟ ਕਰਨਾ, ਠੀਕ ਹੈ ਜੀ। ਜਿਵੇਂ ਆਪਾਂ ਇਹ ਕਹਿ ਸਕਦੇ ਹਾਂ ਵੀ ਆਪਣਾ ਪੈਸਾ ਆਪਾਂ ਇਹਦੇ ਵਿੱਚ Bonds ਫੰਡ ਵਿੱਚ ਗੌਰਮੈਂਟ ਨੂੰ ਆਪਾਂ ਲੋਨ 'ਤੇ ਦੇ ਤਾ, ਕਹਿੰਦੇ ਆਪਾਂ ਲੋਨ ਦੇ ਤਾ, ਜਿਵੇਂ ਆਪਾਂ ਬੈਂਕ ਵੱਲੋਂ ਲੋਨ ਲੈਂਦੇ ਹਾਂ, ਸੇਮ ਆਪਾਂ ਆਪਣਾ ਪੈਸਾ ਗੌਰਮੈਂਟ ਨੂੰ ਜਾਂ ਕਿਸੇ ਕੰਪਨੀ ਨੂੰ ਆਪਾਂ ਆਪਣਾ 1 ਕਰੋੜ, ਠੀਕ ਹੈ ਜੀ, 1 ਕਰੋੜ ਲੋਨ 'ਤੇ ਦੇ ਤਾ ਅਤੇ ਇਹਦਾ ਆਪਾਂ ਨੂੰ ਰਿਟਰਨ ਮਿਲੀ ਜਾਣਾ। ਰਿਟਰਨ ਵੀ ਇੱਦਾਂ ਹੁੰਦਾ ਜਿਵੇਂ ਕੰਪਨੀ ਗਰੋਥ ਕਰਦੀ ਆ ਜਾਂ ਕੋਈ ਸਰਕਾਰੀ ਆ, ਕੋਈ ਵੀ ਕੰਪਨੀ ਸਰਕਾਰ ਵੱਲੋਂ ਚਲਾਈ ਗਈ ਆ, ਉਹ ਵਧੀਆ ਗਰੋਥ ਕਰਦੀ ਆ, ਤਾਂ ਆਪਾਂ ਨੂੰ ਉਹਦਾ ਰਿਟਰਨ ਮਿਲੀ ਜਾਣਾ। ਜਿਹੜਾ ਆਪਣਾ ਪੈਸਾ ਵਾ ਉਹ ਸੇਫ ਆ, ਸੇਫ ਆ, ਠੀਕ ਆ ਜੀ, ਸੇਫ ਆ। ਅਤੇ ਇਹਦੇ ਵਿੱਚ ਵੀ ਜੋ ਵੀ ਪੈਸਾ ਆਪਣਾ ਸੇਫ ਆ, ਠੀਕ ਆ ਜੀ। ਉਹਦਾ ਆਪਾਂ ਨੂੰ ਮਤਲਬ ਰਿਸਕ ਇਹ 'ਚ ਬਿਲਕੁਲ ਨਹੀਂ ਹੈਗਾ ਇਹ ਚੀਜ਼ਾਂ 'ਚ, ਠੀਕ ਆ ਜੀ। ਇਨਵੈਸਟਮੈਂਟ ਇੱਦਾਂ ਦੀ ਚੀਜ਼ ਹੈ, ਇਹ 'ਚ ਰਿਸਕ ਹੈ ਹੀ ਨਹੀਂ, ਮਤਲਬ ਨਾ ਮਾਤਰ ਹੀ ਆ, ਕਹਿ ਸਕਦੇ ਆਪਾਂ ਹੈ ਹੀ ਨਹੀਂ, ਠੀਕ ਹੈ ਜੀ। ਅਤੇ ਪੈਸਾ ਸੇਫ ਰਹਿੰਦਾ ਇਹਦੇ ਵਿੱਚ। ਗੌਰਮੈਂਟ ਜਾਂ ਵਧੀਆ ਕੰਪਨੀ ਨੂੰ, ਟੋਪ ਦੀਆਂ ਨੂੰ ਆਪਾਂ ਪੈਸਾ ਦੇ ਤਾ, ਉਹਨਾਂ ਨੇ ਆਪਣਾ ਪੈਸਾ ਵਰਤ ਕੇ ਉਹ ਕੰਪਨੀ ਨੂੰ ਸਟਾਰਟ ਕਰਿਆ ਜਾਂ ਗੌਰਮੈਂਟ ਨੇ ਕੋਈ ਵੀ ਆਪਣਾ ਹੈ ਨਾ ਕੁਛ ਵੀ ਸਟਾਰਟਅਪ ਕਰਿਆ, ਉਹਦੇ ਵਿੱਚੋਂ ਜੋ ਵੀ ਉਹ ਤੋਂ ਰਿਟਰਨ ਆਊਗਾ ਅਤੇ ਉਹਦੇ ਵਿੱਚੋਂ ਆਪਾਂ ਨੂੰ ਆਪਣਾ ਜੋ ਵੀ ਆਪਣਾ ਰਿਟਰਨ ਮਿਲ ਜਾਣਾ। ਇਹ ਮਤਲਬ ਇਹਨੂੰ ਆਪਾਂ ਐਂ ਕਹਿ ਸਕਦੇ ਹਾਂ, ਸਰਕਾਰੀ ਅਤੇ ਗੌਰਮੈਂਟ, ਸਰਕਾਰੀ ਅਤੇ ਟੋਪ ਦੀਆਂ ਕੰਪਨੀਆਂ ਵਿੱਚ ਆਪਾਂ ਆਪਣਾ ਪੈਸਾ ਲੋਨ 'ਤੇ ਦੇ ਕੇ ਉਹ ਤੋਂ ਰਿਫੰਡ ਲੈਣਾ, ਠੀਕ ਆ ਜੀ। ਜਿਵੇਂ ਕਹਿ ਲਓ ਵਿਆਜ ਦੇਣਾ, ਠੀਕ ਆ ਜੀ, ਸੇਮ ਆ ਜੀ। ਇਹ ਪੰਜ ਤਰ੍ਹਾਂ ਦੀ ਇਨਵੈਸਟਮੈਂਟ ਹੁੰਦੀ ਹੈ ਜੀ। ਪਹਿਲਾਂ ਹੈਗੀ ਆ share investment, mutual fund investment, SIP ਅਤੇ ਆਪਣਾ ETF, ਠੀਕ ਆ ਜੀ, ਅਤੇ Bonds ਫੰਡ, ਠੀਕ ਹੈ ਜੀ। ਇਹਨਾਂ ਬਾਰੇ ਅੱਜ ਆਪਾਂ ਸਾਰਾ ਕਵਰ ਕਰ ਲਿਆ ਅਤੇ ਪਹਿਲੀ ਵੀਡੀਓ ਵਿੱਚ ਆਪਾਂ ਸਟੋਕ ਅਤੇ ਮਿਊਚੁਅਲ ਫੰਡ ਬਾਰੇ ਦੱਸਿਆ ਗਿਆ, ਠੀਕ ਆ ਜੀ। ਇਹਦੇ ਵਿੱਚ SIP, ETF ਅਤੇ Bonds ਫੰਡ ਬਾਰੇ ਦੱਸਿਆ ਗਿਆ, ਠੀਕ ਆ ਜੀ। ਕਿੱਦਾਂ ਲੱਗੀ ਵੀਡੀਓ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਅੱਗੇ ਆਪਾਂ ਗੱਲ ਕਰਾਂਗੇ ਟਰੇਡਿੰਗ ਬਾਰੇ, ਠੀਕ ਆ ਜੀ।
ਸ਼ੇਅਰ ਮਾਰਕੀਟ ਵਿੱਚ ਆਪਾਂ ਦੋ ਤਰ੍ਹਾਂ ਦੀ ਗੱਲ ਹੁੰਦੀ ਸੀ ਇਨਵੈਸਟਮੈਂਟ, ਪਹਿਲੀ ਸੀ ਇਨਵੈਸਟਮੈਂਟ ਅਤੇ ਦੂਜੀ ਸੀ ਟਰੇਡਿੰਗ, ਠੀਕ ਹੈ ਜੀ। ਇਹਨਾਂ ਦੋਨਾਂ ਬਾਰੇ ਆਪਾਂ ਗੱਲ ਕਰਾਂਗੇ। ਇਨਵੈਸਟਮੈਂਟ ਦਾ ਟੋਪਿਕ ਆਪਣਾ ਕਲੋਜ਼ ਹੋ ਗਿਆ। ਅਗਲੀ ਵੀਡੀਓ 'ਚ ਆਪਾਂ ਇਹਨਾਂ ਨੂੰ ਪੂਰੇ ਇੱਕ ਇੱਕ ਨੂੰ ਚੀਜ਼ ਨੂੰ, ਟੋਪਿਕ ਨੂੰ ਲੈ ਕੇ ਪੂਰਾ ਚੰਗੀ ਤਰ੍ਹਾਂ ਰਿਕਵਰ ਕਰਾਂਗੇ, ਠੀਕ ਹੈ ਜੀ। ਅਤੇ ਕਿੱਦਾਂ ਇਹ 'ਚ ਪੈਸਾ ਲਾਉਣਾ, ਉਹ ਵੀ ਲਾਈਵ ਲਾ ਕੇ ਦਿਖਾਵਾਂਗੇ, ਠੀਕ ਹੈ ਜੀ, ਤਾਂ ਜੋ ਆਪਾਂ ਸ਼ੇਅਰ ਮਾਰਕੀਟ ਵਿੱਚੋਂ ਵਧੀਆ ਰਿਟਰਨ ਅਤੇ ਪ੍ਰੋਫਿਟ ਕਮਾ ਸਕੀਏ। ਜੁੜੇ ਰਹੋ ਚੈਨਲ ਨਾਲ। ਚੈਨਲ 'ਜੇ ਵੀਡੀਓ ਲੱਗੀ ਵਧੀਆ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਲਿਓ, ਤਾਂ ਜੋ ਆਉਣ ਵਾਲੀ ਅੱਗੇ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ, thank you ਜੀ।